ਧੰਨਵਾਦ ਜੀ।
ਲਓ ਜੀ, ਅਪਡੇਟ ਦਈਏ, ਵੀਕਐਂਡ ਤੋਂ ਬਾਅਦ ਖਬਰਾਂ ਸਾਂਝੀਆਂ ਕਰਨ ਲੱਗਿਆ। ਇੱਕ ਤਾਂ ਜਲੰਧਰ ਇਲੈਕਸ਼ਨ ਬਾਰੇ ਗੱਲਬਾਤ ਕਰ ਲਿਓ ਤੇ ਵਧਾਈਆਂ ਜੀ ਕਹਿੰਦੇ ਆਮ ਆਦਮੀ ਪਾਰਟੀ ਨੂੰ ਜੀ।
ਹਾਂ ਬਿਲਕੁਲ, ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੀ ਹੈ, ਪਚਵੰਜਾ ਹਜ਼ਾਰ ਵੋਟ ਜਿਹੜੀ ਹੈ ਹਾਸਲ ਕੀਤੀ ਹੈ। ਤੇ ਇਹ ਵੀ ਗੱਲ ਹੈ ਕਿ ਬੀਜੇਪੀ ਦੂਜੇ ਨੰਬਰ ਤੇ ਰਹੀ ਹੈ ਤੇ ਕਾਂਗਰਸ ਤੀਜੇ ਨੰਬਰ ਤੇ ਰਹੀ ਹੈ। ਜੇਕਰ ਦੋਹਾਂ ਦੀ ਵੋਟ ਵੀ ਮਿਲਾ ਲਈਏ ਤਾਂ ਵੀ ਆਮ ਆਦਮੀ ਪਾਰਟੀ ਦੇ ਬਰਾਬਰ ਨਹੀਂ ਹੁੰਦੀ ਤੇ ਕਰੀਬ ਸੈਂਤੀ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਜੇਤੂ ਰਹੇ ਨੇ ਮਹਿੰਦਰ ਭਗਤ। ਤੇ ਇਸ ਦੇ ਨਾਲ ਹੀ ਜਿਹੜੀ akaali dal ਦੀ ਕੈਂਡੀਡੇਟ ਜਿਸ ਤੋਂ ਸਪੋਰਟ ਵਾਪਸ ਲਈ ਸੀ, ਮਹਿਜ਼ ਬਾਰਾਂ ਸੌ ਵੋਟ ਪਈ ਹੈ। ਤੇ ਹੋਰ ਵੀ ਪਾਰਟੀਆਂ ਜਿਹੜੀਆਂ ਬਿਲਕੁਲ ਹਾਸ਼ੀਏ ਤੇ ਚਲੇ ਗਈਆਂ ਨੇ ਤੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਵੋਟ ਜਿਹੜੀ ਆ ਉਹ ਬੀਜੇਪੀ ਤੇ ਕਾਂਗਰਸ ਨੂੰ ਪਈ ਹੈ, ਜਦਕਿ ਆਮ ਆਦਮੀ ਪਾਰਟੀ ਬਹੁਤ ਵੱਡੇ ਪੱਧਰ ਤੇ ਵੋਟ ਲੈ ਕੇ ਗਈ ਹੈਗੀ। ਪਰ ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ, ਕੁਝ ਅਪਡੇਟਸ ਜਿਹੜੀਆਂ ਨੇ ਅੱਜ ਬਹੁਤ ਇੰਪੋਰਟੈਂਟ ਨੇ, ਉਹ ਆਪਣੇ ਸਰੋਤਿਆਂ ਤੱਕ ਜ਼ਰੂਰ ਪਹੁੰਚਾਉਣੀਆਂ ਚਾਹੁੰਦੇ ਹਾਂ ਕਿ ਇੱਕ ਤਾਂ ਅੱਜ ਬਾਗੀ ਧੜੇ ਦੀ ਮੀਟਿੰਗ ਹੋਈ ਤੇ ਦੂਜੇ ਪਾਸੇ akaali dal ਦੀ ਮੀਟਿੰਗ ਹੋਈ ਹੈ। ਤਾਂ ਦੋਹਾਂ ਦੇ ਵਿੱਚ ਕਿਉਂਕਿ ਪਾਰਟੀਬਾਜ਼ੀ ਜਿਹੜੀ ਆ ਉਹ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਚੱਲ ਰਹੀ ਹੈ, ਪਰ ਇਸੇ ਦੇ ਵਿਚਾਲੇ ਅੱਜ ਇੱਕ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਸੁਖਬੀਰ ਬਾਦਲ ਨੂੰ ਤਲਬ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿ ਪੰਦਰਾਂ ਦਿਨਾਂ ਦੇ ਵਿੱਚ ਪੇਸ਼ ਹੋਵੋ ਤੇ ਆਪਣਾ ਸਪਸ਼ਟੀਕਰਨ ਦੇਵੋ।
ਜੀ
ਤੁਹਾਡੇ ਯਾਦ ਹੋਵੇ ਕਿ ਜਦੋਂ akaali dal ਦੀ ਸਰਕਾਰ ਸੀ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਦਰਮਿਆਨ, ਉਦੋਂ ਰਾਮ ਰਹੀਮ ਨੂੰ ਮੁਆਫੀ ਦਿੱਤੀ ਗਈ ਸੀ ਸਿੰਘ ਸਾਹਿਬ ਜਥੇਦਾਰ ਸਾਹਿਬਾਨ ਦੇ ਵੱਲੋਂ, ਤੇ ਇਹ ਵੀ ਗੱਲ ਆਈ ਸੀ ਕਿ ਸੁਖਬੀਰ ਬਾਦਲ ਨੇ ਚੰਡੀਗੜ੍ਹ ਦੇ ਵਿੱਚ ਜਥੇਦਾਰਾਂ ਨੂੰ ਬੁਲਾ ਕੇ ਕਿਹਾ ਕਿ ਮੁਆਫੀ ਦਿਓ, ਹਾਲਾਂਕਿ ਰਾਮ ਰਹੀਮ ਨੇ ਮੁਆਫੀ ਮੰਗੀ ਵੀ ਨਹੀਂ ਸੀ।
ਜੀ।
ਤੇ ਮੁਆਫੀ ਕਿਹੜੇ ਮਾਮਲੇ ਦੇ ਵਿੱਚ ਦਿੱਤੀ ਗਈ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਉਸਨੇ ਸਵਾਂਗ ਰਚਾਇਆ ਸੀ ਦੋ ਹਜ਼ਾਰ ਸੱਤ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਹੁਣ ਬਾਗੀ ਧੜੇ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕੀਤੀ ਗਈ ਕਿ ਸੁਖਬੀਰ ਬਾਦਲ ਦਾ ਉਸ ਦੇ ਵਿੱਚ ਮਾਫੀ ਦਿਵਾਉਣ ਦੇ ਵਿੱਚ ਵੀ ਰੋਲ ਸੀ, ਤੇ ਇੱਕ ਨੱਬੇ ਲੱਖ ਦੇ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਦਿੱਤੇ ਗਏ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਕਹਿ ਕੇ ਕਿ ਇਹ ਜਿਹੜੀ ਮਾਫੀ ਹੈ ਉਹ ਸਹੀ ਹੈ।
ਜੀ।
ਮਤਲਬ ਮਾਫੀ ਨੂੰ ਜਾਇਜ਼ ਠਹਿਰਾਉਂਦੇ ਆ ਕਿ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਮਾਫੀ ਜਾਇਜ਼ ਹੈ, ਇਹ ਜ਼ਰੂਰੀ ਸੀਗੀ ਕਿ ਇਹਦੇ ਨਾਲ ਟਕਰਾਅ ਖਤਮ ਹੋਊਗਾ, ਸਿੱਖ ਕੌਮ ਦਾ ਹਿਰਦਾ ਵੱਡਾ ਏ, ਅਸੀਂ ਮੁਆਫੀ ਦੇ ਦਿੰਦੇ ਹਾਂ।
ਜੀ।
ਤਾਂ ਉਹ ਚੀਜ਼ ਨੂੰ ਜਸਟੀਫਾਈ ਕਰਨ ਵਾਸਤੇ ਭੁਪਿੰਦਰ ਜੀ ਜਿਹੜਾ ਚੜਾਵਾ ਚੜ੍ਹਦਾ, ਜਿਹੜੇ ਲੋਕ ਦਾਨ ਪੁੰਨ ਕਰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹੀ ਬਜਟ ਹੁੰਦਾ ਸ਼੍ਰੋਮਣੀ ਕਮੇਟੀ ਦੇ ਕੋਲੇ ਜਿਹੜਾ ਬਾਰਾਂ ਤੇਰਾਂ ਸੌ ਕਰੋੜ ਦਾ ਬਜਟ ਹੈ, ਉਹਦੇ ਵਿੱਚੋਂ ਨੱਬੇ ਲੱਖ ਅਖਬਾਰਾਂ ਤੇ ਇਸ਼ਤਿਹਾਰ ਦੇ ਦਿੱਤੇ ਗਏ ਕਿ ਹਾਂਜੀ ਜਸਟੀਫਾਈ ਕਰਨ ਦੇ ਲਈ।
ਜੀ ਜੀ ਜੀ
ਤਾਂ ਹੁਣ ਉਸ ਮਾਮਲੇ ਦੇ ਵਿੱਚ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਹੈ ਤੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਪਸ਼ਟੀਕਰਨ ਸਪਸ਼ਟੀਕਰਨ ਮੰਗਿਆ ਕਿ ਤੁਹਾਡਾ ਕੀ ਰੋਲ ਸੀ। ਇੱਕ ਤਾਂ ਇਹ ਹੈਗੀ ਹੈ। ਸੈਕੰਡ ਇਹ ਹੈਗੀ ਹੈ ਕਿ ਸ਼੍ਰੋਮਣੀ ਕਮੇਟੀ ਚੋਣਾਂ ਜਿਹੜੀਆਂ ਨੇ ਉਹ ਹੁਣ ਹੋਣਗੀਆਂ, ਹਾਲਾਂਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈਆਂ ਸੀ ਤੇ ਪੰਜ ਸਾਲ ਬਾਅਦ ਕਰਾਉਣੀਆਂ ਹੁੰਦੀਆਂ ਨੇ ਪਰ ਕਿਉਂਕਿ ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ।
ਜੀ,
ਜਿਹੜਾ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਹੈ ਉਹ ਸੈਂਟਰ ਦੇ ਅੰਡਰ ਹੈ, ਉਹਦਾ ਡਾਇਰੈਕਟਰ ਸੈਂਟਰ ਲਾਉਂਦਾ, ਸੈਂਟਰ ਦੀ ਸਰਕਾਰ ਲਾਉਂਦੀ ਹੈ। ਤੇ akaali dal ਨੇ ਚੋਣਾਂ ਹੋਣ ਹੀ ਨਹੀਂ ਦਿੱਤੀਆਂ। ਤੁਸੀਂ ਦੇਖੋ ਕਿ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ ਆ ਗਿਆ ਕਿ ਕਰੀਬ ਤੇਰਾਂ ਸਾਲ ਹੋ ਗਏ ਹੁਣੇ ਵੋਟਾਂ ਹੀ ਨਹੀਂ ਪਈਆਂ, ਪਰ ਹੁਣ ਵੋਟਾਂ ਪੈਣੀਆਂ ਨੇ।
ਜੀ,
ਇਕੱਤੀ ਜੁਲਾਈ ਉਹਦੀ ਡੇਟ ਹੈ ਕਿ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਬਣਾਈਆਂ ਜਾਣ। ਤਾਂ ਇਹ ਤੋਂ ਇਹ ਲੱਗਦਾ ਕਿ ਜਿਹੜਾ akaali dal ਦਾ ਬਾਗੀ ਧੜਾ ਉਹ ਵੀ ਸ਼੍ਰੋਮਣੀ ਕਮੇਟੀ ਚੋਣਾਂ ਲੜੂਗਾ। ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਵੀ ਕਿਹਾ ਗਿਆ ਸੀ ਆਪਣੇ ਪਿਤਾ ਦੇ ਰਾਹੀਂ, ਮੀਡੀਆ ਦੇ ਵਿੱਚ ਇਹ ਗੱਲ ਆਈ ਸੀ ਲੋਕਾਂ ਤੱਕ ਪਹੁੰਚਾਉਣ ਦੇ ਲਈ ਕਿ ਵੋਟਾਂ ਬਣਾਓ ਵੱਧ ਤੋਂ ਵੱਧ ਤਾਂ ਜੋ ਚੰਗੇ ਨੁਮਾਇੰਦੇ ਚੁਣੇ ਜਾਣ। ਦੇਖੋ, ਸ਼੍ਰੋਮਣੀ ਕਮੇਟੀ ਸਿੱਖਾਂ ਦੀ ਇੱਕ ਸਿਰਮੌਰ ਸੰਸਥਾ ਹੈ, ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਉਹ ਸ਼੍ਰੋਮਣੀ ਕਮੇਟੀ ਨੇ ਚਲਾਉਣਾ ਹੁੰਦਾ।
ਜੀ।
ਜੇ ਚੰਗੇ ਨੁਮਾਇੰਦੇ ਜਿਹੜੇ ਨੇ, ਕਿਉਂਕਿ ਵੋਟਾਂ ਪੈ ਕੇ ਪਹਿਲਾਂ ਮੈਂਬਰ ਚੁਣੇ ਜਾਂਦੇ ਨੇ, ਮੈਂਬਰ ਜਿਹੜੇ ਨੇ ਪ੍ਰਧਾਨ ਚੁਣਦੇ ਨੇ, ਫਿਰ ਜਿਹੜਾ ਇੱਕ ਗੁਰਦੁਆਰਾ ਸਾਹਿਬ ਦਾ ਰੱਖ ਰਖਾਓ ਹੈ, ਇੱਕ ਤਾਂ ਉਹਦਾ ਪ੍ਰਬੰਧ ਚਲਾਉਣਾ, ਤੇ ਨਾਲ ਹੀ ਜਿਹੜੇ ਐਸਜੀਪੀਸੀ ਦੇ ਕਾਲਜ ਨੇ, ਸਕੂਲ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਸਾਰਿਆਂ ਦਾ ਪ੍ਰਬੰਧ ਵੀ ਜਿਹੜਾ ਮੈਡੀਕਲ ਕਾਲਜ ਨੇ, ਬਹੁਤ ਕੁਝ ਹੈ ਸ਼੍ਰੋਮਣੀ ਕਮੇਟੀ ਚਲਾ ਰਹੀ ਹੈ, ਉਹਦਾ ਪ੍ਰਬੰਧ ਵੀ ਜਿਹੜਾ ਹੈ।
ਜੀ,
ਫਿਰ ਉਹਦੇ ਵਿੱਚ ਇੰਪਲਾਇਮੈਂਟ ਵੀ ਹੈ, ਕਿੰਨੇ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਵਿੱਚ ਗ੍ਰੰਥੀ ਸਿੰਘ ਰੱਖੇ ਜਾਂਦੇ ਨੇ, ਸੇਵਾਦਾਰ ਰੱਖੇ ਜਾਂਦੇ ਨੇ, ਕੀਰਤਨੀਏ ਸਿੰਘ ਰੱਖੇ ਜਾਂਦੇ ਨੇ। ਬਹੁਤ ਵੱਡਾ ਸਿਸਟਮ ਹੈ ਸ਼੍ਰੋਮਣੀ ਕਮੇਟੀ ਦਾ।
ਜੀ।
ਤੇ ਇਸ ਕਰਕੇ ਉਹਦੇ ਵਿੱਚ ਸਾਰੇ ਸਿੱਖਾਂ ਨੂੰ ਇਨਵੋਲਵ ਹੋਣਾ ਜ਼ਰੂਰੀ ਹੈਗਾ। ਤੇ ਹੁਣ ਇਹ ਗੱਲ ਵੀ ਹੈ ਵੀ ਉਹਦੇ ਵਿੱਚ ਕਿਹੜੇ ਮੈਂਬਰ ਚੁਣੇ ਜਾਣਗੇ, ਕਿਹਦਾ ਅੱਗੇ ਦਬਦਬਾ ਹੋਏਗਾ, ਕਿਉਂਕਿ ਹੁਣ ਤੱਕ ਤਾਂ akaali dal Badal ਦਾ ਜਿਹੜਾ ਦਬਦਬਾ ਹੈ ਉਹ ਸ਼੍ਰੋਮਣੀ ਕਮੇਟੀ ਤੇ ਰਿਹਾ ਹੈ ਵੀ ਇਲਜ਼ਾਮ ਲੱਗਦੇ ਰਹੇ ਨੇ ਕਿ ਲਿਫਾਫੇ ਦੇ ਵਿੱਚੋਂ ਪ੍ਰਧਾਨ ਚੁਣਦੇ ਰਹੇ ਨੇ, ਕਦੇ ਵੋਟਾਂ ਤਾਂ ਪਈਆਂ ਹੀ, ਕਿਉਂਕਿ ਵਨ ਸਾਈਡਡ ਗੱਲ ਹੁੰਦੀ ਸੀਗੀ ਹਮੇਸ਼ਾ।
ਜੀ।
ਇਹਦੇ ਨਾਲ ਹੀ ਇੱਕ ਹੋਰ ਇੰਪੋਰਟੈਂਟ ਨਿਊਜ਼ ਹੈਗੀ ਆ, ਉਹ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਇੱਕ ਚਿੱਠੀ ਲਿਖੀ ਹੈ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੂੰ ਕਿ ਉਹਨਾਂ ਨੂੰ ਮੌਨਸੂਨ ਸੈਸ਼ਨ ਸ਼ੁਰੂ ਹੋਣਾ ਬਾਈ ਜੁਲਾਈ ਨੂੰ, ਕਿ ਮੈਨੂੰ ਵੀ ਮੌਨਸੂਨ ਸੈਸ਼ਨ ਦੇ ਵਿੱਚ ਆਉਣ ਦੀ ਇਜਾਜ਼ਤ ਦਿੱਤੀ ਜਾਵੇ, ਮੈਂ ਚੁਣਿਆ ਹੋਇਆ ਨੁਮਾਇੰਦਾ, ਮੈਂ ਐਮਪੀ ਹਾਂ, ਮੈਨੂੰ ਚਾਰ ਲੱਖ ਤੋਂ ਵੱਧ ਲੋਕਾਂ ਨੇ ਵੋਟ ਪਾਈ ਹੈ ਤੇ ਬਾਈ ਜੁਲਾਈ ਨੂੰ ਸੈਸ਼ਨ ਸ਼ੁਰੂ ਹੈ, ਮੈਂ ਵੀ ਆਪਣੀ ਆਵਾਜ਼ ਰੱਖਣਾ ਚਾਹੁੰਦਾ, ਆਪਣੇ ਮੁੱਦੇ ਪੰਜਾਬ ਦੇ ਰੱਖਣਾ ਚਾਹੁੰਦਾ, ਤੇ ਇਸ ਕਰਕੇ ਲੋੜੀਂਦੇ ਪ੍ਰਬੰਧ ਕੀਤੇ ਜਾਣ।
ਜੀ ਜੀ, ਜੀ, ਜੀ,
ਹਾਲਾਂਕਿ ਹੁਣ ਓਮ ਬਿਰਲਾ ਜਿਹੜੇ ਨੇ ਲੋਕ ਸਭਾ ਦੇ ਸਪੀਕਰ ਨੇ, ਉਹ ਇਹ ਤੇ ਕੀ ਰੁਖ ਅਖਤਿਆਰ ਕਰਦੇ ਨੇ, ਕੀ ਉਹ ਮਨਜ਼ੂਰੀ ਮਿਲਦੀ ਹੈ, ਆਉਣ ਦੀ ਆਗਿਆ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਤਾਂ ਦੇਖਣਾ ਹੋਏਗਾ। ਪਰ ਉਹਨਾਂ ਨੇ ਆਪਣੀ ਇੱਛਾ ਜ਼ਾਹਿਰ ਕੀਤੀ ਹੈ ਤੇ ਇੱਕ ਈਮੇਲ ਦੇ ਜ਼ਰੀਏ ਆਪਣੀ ਗੱਲ ਉਹਨਾਂ ਨੇ ਉਹ ਲੋਕ ਸਭਾ ਦੇ ਸਪੀਕਰ ਕੋਲ ਰੱਖੀ ਹੈਗੀ ਹੈ, ਓਮ ਬਿਰਲਾ ਦੇ ਕੋਲੇ ਅੰਮ੍ਰਿਤਪਾਲ ਸਿੰਘ ਦੇ ਵੱਲੋਂ।
ਜੀ,
ਇਹ ਜਿਹੜੀਆਂ ਮੇਜਰ ਨਿਊਜ਼ ਜਿਹੜੀਆਂ ਸੀਗੀਆਂ ਅੱਜ ਦੀਆਂ, ਇਹ ਇੰਪੋਰਟੈਂਟ ਸੀਗੀਆਂ ਤੇ ਜ਼ਰੂਰੀ ਵੀ ਸੀਗੀਆਂ ਸਰੋਤਿਆਂ ਤੱਕ ਪਹੁੰਚਾਉਣਾ। ਜੀ
ਜੀ ਜੀ ਸੋ ਬਹੁਤ ਬਹੁਤ ਧੰਨਵਾਦ। ਹਾਂਜੀ, ਕੱਲ੍ਹ ਨੂੰ ਆਪਾਂ ਜ਼ਰੂਰ ਤੁਹਾਡੇ ਨਾਲ ਹੋਰ ਵੀ ਅਪਡੇਟ ਕਰਾਂਗੇ। ਜੇ ਕੋਈ ਹੋਰ ਛੋਟੀ ਕੋਈ ਪੰਜਾਬ ਦੀ ਕੋਈ ਖਬਰ ਹੈ ਤਾਂ ਆਪਾਂ ਜ਼ਰੂਰ, ਆਪਣੇ ਕੋਲ ਇੱਕ ਮਿੰਟ ਹੈਗਾ ਜੀ। ਜੀ
ਆ ਬਿਲਕੁਲ, ਇਸ ਦੇ ਨਾਲ ਹੀ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਆ, ਉਹਦੀ ਉਹਦੇ ਵਿੱਚ ਤਿੰਨ ਤੋਂ ਚਾਰ ਫੈਸਲੇ ਨੇ। ਇੱਕ ਤਾਂ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਸੀਗੇ ਇਕਬਾਲ ਸਿੰਘ, ਉਹਨਾਂ ਨੂੰ ਤਨਖਾਹ ਲਾਈ ਗਈ ਹੈਗੀ ਹੈ, ਉਹਨਾਂ ਨੇ ਕੁਝ ਗਲਤੀਆਂ ਕੀਤੀਆਂ ਸੀਗੀਆਂ ਤੇ ਉਹਨਾਂ ਨੂੰ ਤਨਖਾਹ ਲਾਈ ਗਈ ਹੈ।
ਜੀ,
ਇਹਦੇ ਨਾਲ ਹੀ ਗਲੋਬਲ ਵਾਰਮਿੰਗ ਤੇ ਵੀ ਗੱਲ ਹੋਈ ਹੈ ਕਿ ਸਾਰੇ ਸਿੱਖਾਂ ਨੂੰ ਇੱਕ ਇੱਕ ਪੌਦਾ, ਇੱਕ ਇੱਕ ਰੁੱਖ ਜਿਹੜਾ ਹੈ ਉਹ ਜ਼ਰੂਰ ਲਾਉਣਾ ਚਾਹੀਦਾ ਤਾਂ ਜੋ ਵਾਤਾਵਰਨ ਜਿਹੜਾ ਹੈ ਉਹ ਸਹੀ ਹੋ ਸਕੇ। ਇਹ ਵੀ ਸਿੰਘ ਸਾਹਿਬਾਨ ਦੇ ਵੱਲੋਂ ਅੱਜ ਦੀ ਮੀਟਿੰਗ ਦੇ ਵਿੱਚ ਕਿਹਾ ਗਿਆ ਹੈ।
ਜੀ।
ਇਹਦੇ ਨਾਲ ਹੀ ਜਿਹੜੀ ਹੁਣ ਅਗਲੀ ਗੱਲ ਹੈਗੀ ਆ ਕਿ ਪੰਜਾਬ ਦੇ ਵਿੱਚ ਹੁਣ ਹੋਰ ਜ਼ਿਮਨੀ ਚੋਣਾਂ ਹੋਣੀਆਂ ਨੇ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਰਹੇ ਹਾਂ ਕਿ ਇੱਕ ਜ਼ਿਮਨੀ ਚੋਣ ਤਾਂ ਹੋ ਲਈ ਆ, ਉਹ ਤਾਂ ਜਿੱਤ ਲਈ ਆਮ ਆਦਮੀ ਪਾਰਟੀ ਨੇ, ਤੇ ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਕੰਮਾਂ ਦੀ ਜਿੱਤ ਹੈ ਜਿਹੜਾ ਸਵਾ ਸਾਲ ਦੇ ਵਿੱਚ ਇਹ ਕੰਮ ਕੀਤੇ ਨੇ। ਇਹ ਹਮੇਸ਼ਾ ਹੁੰਦਾ ਵੀ ਆਇਆ ਕਿ ਸੱਤਾਧਾਰੀ ਧਿਰ ਜਿਹੜੀ ਹੈ ਉਹ ਲੋਕ ਇਸ ਕਰਕੇ ਜਿਤਾਉਂਦੇ ਨੇ ਕਿ ਜਿਹੜਾ ਐਮਐਲਏ ਸੰਬੰਧਿਤ ਧਿਰ ਦਾ ਹੋਏਗਾ ਤਾਂ ਜ਼ਿਆਦਾ ਕੰਮ ਹੁੰਦੇ ਨੇ, ਕਿਉਂਕਿ ਵਿਰੋਧੀ ਧਿਰਾਂ ਦੇ ਐਮਐਲਏ ਨੂੰ ਤਾਂ ਬਹੁਤਾ ਕੰਮ ਜਿਹੜਾ ਉਹ ਕਰਨ ਨਹੀਂ ਦਿੱਤਾ ਜਾਂਦਾ ਫਿਰ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹ ਸਿਹਰਾ ਜਿਹੜਾ ਇਹ ਇਹ ਫਿਰ ਉਸ ਦੂਜੀ ਪਾਰਟੀ ਨੂੰ ਚਲੇ ਜਾਊਗਾ। ਤਾਂ ਕਿਉਂਕਿ ਆਪਣੇ ਦੇਸ਼ ਦੀ ਰਾਜਨੀਤੀ ਜਿਹੜੀ ਹੈ। ਇੱਕ ਛੋਟੀ ਜਿਹੀ ਹੋਰ ਖਬਰ ਜਿਹੜੀ ਜ਼ਰੂਰੀ ਬਹੁਤ ਹੈ ਕਿ ਜਸਟਿਨ ਟਰੂਡੋ ਦਿਲਜੀਤ ਦੋਸਾਂਝ ਨੂੰ ਮਿਲਦੇ ਨੇ ਕੰਸਰਟ ਤੋਂ ਪਹਿਲਾਂ, ਵੀਡੀਓ ਵਾਇਰਲ ਹੁੰਦੀ ਹੈ, ਸਾਹਮਣੇ ਆਉਂਦੀ ਹੈ, ਟਵੀਟ ਕਰਦੇ ਨੇ। ਤੇ ਹੁਣ ਮਨਜਿੰਦਰ ਸਿਰਸਾ ਨੇ ਕਿਹਾ ਏ ਕਿ ਜਸਟਿਨ ਟਰੂਡੋ ਨੇ ਦਿਲਜੀਤ ਦੋਸਾਂਝ ਨੂੰ ਪੰਜਾਬੀ ਮੁੰਡਾ ਕਿਉਂ ਕਿਹਾ, ਭਾਰਤੀ ਕਿਉਂ ਨਹੀਂ ਕਿਹਾ, ਸਵਾਲ ਚੁੱਕ ਦਿੱਤੇ ਨੇ ਬੀਜੇਪੀ ਦੇ ਆਗੂ ਨੇ ਮਨਜਿੰਦਰ ਸਿਰਸਾ। ਬਈ ਤੁਸੀਂ ਦੇਖੋ ਕਿ ਠੀਕ ਹੈ ਪੰਜਾਬ ਭਾਰਤ ਦਾ ਹਿੱਸਾ ਹੀ ਹੈ, ਜੇ ਉਹਨੂੰ ਪੰਜਾਬੀ ਕਹਿਤਾ ਤਾਂ ਤੁਸੀਂ ਇੰਨਾ ਉਹ ਤੇ ਰਿਐਕਟ ਕਰ ਰਹੇ ਹੋ। ਤੁਸੀਂ ਉਹ ਕਿਹੜੇ ਇਸ ਵੇਲੇ ਕੋਈ ਵਰਲਡ ਕੱਪ ਲਈ ਜਾਂ ਕਿਸੇ ਓਲੰਪਿਕ ਲਈ ਰਿਪਰੈਜ਼ੈਂਟ ਕਰ ਰਹੇ ਹੈਗੇ, ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ ਹੈਗੇ?
ਜੀ ਜੀ
ਇੱਕ ਪੰਜਾਬੀ ਦੇ ਤੌਰ ਤੇ ਉੱਥੇ ਕੰਸਰਟ ਕਰ ਰਹੇ ਨੇ, ਪੰਜਾਬੀ ਗੀਤ ਉਹਨਾਂ ਨੇ ਗਾਉਣੇ ਨੇ, ਤੇ ਜਸਟਿਨ ਟਰੂਡੋ ਉਹਨਾਂ ਨੂੰ ਮਿਲੇ, ਉਹਨਾਂ ਨੇ ਉਹਦੀ ਤਾਰੀਫ ਕੀਤੀ ਵੀ ਕਿਵੇਂ ਸੋਲਡ ਆਊਟ ਹੋ ਰਹੇ ਨੇ ਸ਼ੋਅ। ਤੇ ਮਨਜਿੰਦਰ ਸਿੰਘ ਸਿਰਸਾ ਨੇ ਇਸ ਤੇ ਸਵਾਲ ਚੁੱਕੇ ਕਿ ਜੀ ਤੁਸੀਂ ਇੰਡੀਅਨ ਕਿਉਂ ਨਹੀਂ ਕਿਹਾ, ਤੁਹਾਡੀ ਇਹ ਤੋਂ ਪਤਾ ਲੱਗਦਾ ਕਿ ਤੁਸੀਂ ਨਫ਼ਰਤ ਕਰਦੇ ਹੋ, ਤੁਸੀਂ ਭਾਰਤੀ ਕਿਉਂ ਨਹੀਂ ਕਿਹਾ, ਤੁਸੀਂ ਪੰਜਾਬੀ ਕਿਉਂ ਨਹੀਂ ਕਿਹਾ। ਉਹਨਾਂ ਦੇ ਵੱਲੋਂ ਇਹ ਹੁਣ ਵੀਡੀਓ ਜਿਹੜੀ ਆਪਣੀ ਸ਼ੇਅਰ ਕੀਤੀ ਗਈ ਹੈ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ।
ਧੰਨਵਾਦ ਜੀ, ਕੱਲ੍ਹ ਨੂੰ ਨਵੀਆਂ ਖਬਰਾਂ ਨਾਲ ਦੁਬਾਰੇ ਜੁੜਾਂਗੇ। ਬਹੁਤ ਬਹੁਤ ਧੰਨਵਾਦ ਜੀ। ਲਓ ਜੀ ਸਿਰਸਾ ਸਾਹਿਬ, ਤੁਹਾਨੂੰ ਵੀ ਹਾਰ।